ਆਪਾਂ ਅਮੀਰ ਕਦੋਂ ਹੋਵਾਂਗੇ ਜੀ?
ਆਪਾਂ ਉਦੋਂ ਅਮੀਰ ਹੋਵਾਂਗੇ ਜਦੋਂ ਨਰੇਗਾ ਵਾਲੇ ਪੈਸੇ ਮਿਲ ਗਏ।
ਲੈ ਦੱਸ, ਤੂੰ ਤਾਂ ਟਿੱਚਰਾਂ ਕਰਦਾ ਜੀ, ਨਰੇਗਾ ਵਾਲੇ ਪੈਸੇ ਤੈਨੂੰ ਕਿੱਥੋਂ ਦੇ ਦੇਣਗੇ?
ਬਾਈ, ਤੁਹਾਨੂੰ ਧੁੱਪ ਧੱਪ ਨਹੀਂ ਲੱਗਦੀ? ਇੰਨੇ ਧੁੱਪੇ ਤੁਸੀਂ ਕੰਮ ਕਰੀ ਜਾਂਦੇ ਹੋ।
<laughs> ਸਾਨੂੰ ਤਾਂ ਸ਼ੌਂਕ ਆ ਬਾਈ ਕੰਮ ਕਰਨ ਦਾ ਧੁੱਪੇ। ਨਾ ਤੈਨੂੰ ਨੀ ਦੀਂਹਦਾ, ਅਸੀਂ ਵੀ ਇਨਸਾਨ ਐ, ਧੁੱਪ ਤਾਂ ਲੱਗਦੀ ਐ ਸਾਨੂੰ ਵੀ।
ਉਹ ਕਿੰਨੀ ਕੁ ਦਿਹਾੜੀ ਧੂੜੀ ਦੇ ਦਿੰਦੇ ਨਰੇਗਾ ਵਾਲਿਆਂ ਨੂੰ?
ਭਾਈ, ਦਿਹਾੜੀ ਕਿਹੜੀ ਦਿੰਦੇ ਆ? 300, 350 ਰੁਪਏ ਦਿਹਾੜੀ ਦਿੰਦੇ ਆ। 365 ਦਿਨਾਂ ਵਿੱਚੋਂ ਸਿਰਫ 100 ਦਿਨ ਹੀ ਲਵਾਉਂਦੇ ਆ।
ਉਹ ਤੂੰ ਤਾਂ ਟਿੱਚਰਾਂ ਕਰਦਾ, ਇਹ ਤਾਂ ਨਰੇਗਾ ਵਾਲੇ ਤਾਂ ਨਜ਼ਾਰੇ ਲੈਂਦੇ ਨੇ। ਮਾੜਾ ਜਿਹਾ ਕੰਮ ਕਰਿਆ, ਦਰਖਤ ਥੱਲੇ ਬਹਿੰਦੇ ਨੇ ਇੱਧਰ।
ਆ ਤੈਨੂੰ ਕਿਹਨੇ ਕਹਤਾ ਵੀ ਦਰਖਤ ਥੱਲੇ ਬਹਿ ਗਿਆ? ਪਹਿਲਾਂ ਤਾਂ ਮੈਨੂੰ ਇਹ ਦੱਸ ਗੱਲ, ਤੂੰ ਮੇਰੇ ਨਾਲ ਗੱਲ ਕਰ, ਤੂੰ ਖੜ ਜਾ ਵੇ, ਇੱਧਰੋਂ ਕੇ ਬੈਠ।
ਉਹ ਭਾਈ, ਤੂੰ ਤਾਂ ਗਲ ਹੀ ਪੈ ਗਈ ਮੇਰੇ। ਮੈਂ
ਨਾ ਗਲ ਦਾ ਮਤਲਬ ਕੀ? ਮੇਰੀ ਗੱਲ ਸੁਣ ਨਾ, ਹੁਣ ਅਸੀਂ ਪਾਣੀ ਨਾ ਪੀਏ, ਚਾਹ ਨਾ ਪੀਏ ਤੇ ਰੋਟੀ ਨਾ ਖਾਈਏ, ਸਾਡੇ ਵੀ ਢਿੱਡ ਲੱਗਿਆ।
ਉਹ ਰੋਟੀ ਪਾਣੀ ਤਾਂ ਖਾਂਦੇ ਹੋ, ਪਰ ਮੈਂ ਸੁਣਿਆ ਹੈਗਾ, ਮੈਂ ਤੇ ਦੇਖਿਆ ਨਹੀਂ ਹੈਗਾ, ਮੈਂ ਸੁਣਿਆ ਵੀ ਅੱਧਾ ਘੰਟਾ ਕੰਮ ਕਰਦੇ, 2-2 ਘੰਟੇ ਇਹ ਦਰਖਤ ਥੱਲੇ ਬੈਠੇ ਰਹਿੰਦੇ ਨੇ।
ਭਾਈ ਜੀ, ਤੁਸੀਂ 1 ਘੰਟੇ
ਖੜ ਜਾ ਵੇ, ਵਿੱਚ ਬੋਲੀ ਨਾ, ਚੁੱਪ ਕਰ ਜਾ। ਨਾ ਆਹ ਤੇਰਾ ਬਾਪੂ ਕੱਢ ਕੇ ਜਾਂਦਾ ਹੈ? ਹੈਂ?
ਹਾਂ, ਮੋਦੀ ਕੱਢ ਕੇ ਜਾਂਦਾ ਬਾਪੂ ਇਹਦਾ।
ਨਾ ਦਿਹਾੜੀ ਧੂੜੀ ਕਿੰਨੀ ਕੁ ਦਿੰਦੇ ਨੇ ਉਹ ਤੁਹਾਨੂੰ?
ਸਾਨੂੰ ਦਿਹਾੜੀ ਕਿਹੜੀ ਦਿੰਦੇ ਨੇ? ਪੂਰਾ 100 ਦਿਨ ਤਾਂ ਕੰਮ ਨਹੀਂ ਲਵਾਉਂਦੇ। ਹਾਂ, ਸੁਣ ਲੈ।
ਵਾਹ ਵੀ ਵਾਹ ਯਾਰ, ਤੁਸੀਂ ਤਾਂ ਬਾਹਲੇ ਤਪੇ ਪਏ ਹੋ ਯਾਰ।
ਹੁਣ ਦੱਸ ਦੇ ਮੈਂ ਕੀ ਦੱਸਣਾ। ਹੋ ਜਾ ਇੱਧਰ। ਮੇਰੀ ਗੱਲ ਸੁਣ ਬੇ, ਇਹਨੂੰ ਸਮਝਾ ਦੇ, ਨਹੀਂ ਮੈਂ ਤਾਂ ਟਾਂਗੀ ਗਲ ਚ ਪਈ ਉਹਦੇ।
ਬਾਈ, 365 ਦਿਨਾਂ ਦੇ ਵਿੱਚੋਂ ਸਿਰਫ 100 ਦਿਨ ਹੀ ਲਵਾਉਂਦੇ ਆ, ਫਿਰ ਦੂਜਾ ਬੰਦਾ ਭਾਲਦੇ ਆ। ਕੋਈ ਪਰਮਾਨੈਂਟ ਕੰਮ ਨਹੀਂ ਹੈਗਾ, ਨਾ ਕੋਈ ਸਰਕਾਰਾਂ, ਕੋਈ ਪਾਰਟੀ ਨਹੀਂ ਸਾਡੇ ਹੱਕ 'ਚ ਖੜਦੀ।
ਤੁਸੀਂ ਸਰਪੰਚ ਨੂੰ ਕਹੋ ਯਾਰ ਪਿੰਡ ਦੇ ਨੂੰ ਫਿਰ।
ਬਾਈ, ਸਰਪੰਚ ਵੀ ਆਪਦੀਆਂ ਹਾਜ਼ਰੀਆਂ ਲਵਾ ਕੇ, ਆਪਦੇ ਮੁੰਡਿਆਂ ਦੀਆਂ ਹਾਜ਼ਰੀਆਂ ਲਵਾ ਕੇ ਟੱਪ ਜਾਂਦੇ ਆ।
ਨਾ ਮੇਰੀ ਗੱਲ ਸੁਣ, ਆ ਜਿਹੀ ਜੀ ਗੱਲ ਤੂੰ ਕਰਤੀ, ਅਸੀਂ ਸਰਪੰਚ ਕਰ ਦਿੰਦਾ, ਸਰਪੰਚ ਕਿਹੜਾ ਘੱਟ ਆ ਕਿਸੇ ਨੂੰ? ਆ ਤੂੰ ਨਹੀਂ ਆ ਕੇ ਕਿਹਾ ਵੀ ਤੁਸੀਂ ਵਿਹਲੇ ਬੈਠੇ ਰਹਿੰਦੇ ਹੋ।
ਤੁਹਾਡਾ ਮੈਸੇਜ ਕੀ ਆ ਫਿਰ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਰਕਾਰ ਤੱਕ ਗੱਲ ਪਹੁੰਚੇ?
ਇਹ ਕਹਿਣਾ ਚਾਹੁੰਦੇ ਆ ਵੀ ਸਾਨੂੰ ਜਿਹੜਾ ਪੂਰਾ ਕੰਮ ਮਿਲੇ, ਪੂਰੀ ਸਾਨੂੰ ਦਿਹਾੜੀ ਮਿਲੇ, ਹੈਂ?
ਦਿਹਾੜੀ ਤੁਹਾਨੂੰ ਅੱਧੀ ਮਿਲਦੀ ਆ?
ਅੱਧੀ ਵੀ ਨਹੀਂ ਦਿੰਦੇ।
350 ਰੁਪਏ ਦਿਹਾੜੀ ਮਿਲਦੀ ਹੈ, 364, 65 ਰੁਪਏ ਦਿਹਾੜੀ ਮਿਲਦੀ ਹੈ। ਸਾਨੂੰ 500 ਰੁਪਏ ਦਿਹਾੜੀ ਹੋਣੀ ਚਾਹੀਦੀ ਹੈ, 365
ਬੇ 500 ਕਿਉਂ, 700 ਰੁਪਏ ਹੋਣੀ ਚਾਹੀਦੀ ਆ।
ਪਹਿਲਾਂ ਤੁਸੀਂ ਆਪ ਤੇ ਡਿਸਾਈਡ ਕਰ ਲਓ, ਫਿਰ ਗੱਲ ਕਰਿਓ ਗਾਹਾਂ।
ਬੇ 700 ਰੁਪਿਆ।
ਦਿਹਾੜੀ ਤਾਂ 500 ਹੀ ਮਿਲ ਜੇ, 700 ਤਾਂ ਛੱਡੋ ਪਰੇ, 500 ਹੀ ਦੇ ਦੇਣ। 365 ਦਿਨ ਸਾਨੂੰ ਪੂਰਾ ਸਾਲ ਕੰਮ ਤਾਂ ਮਿਲੇ।
ਹਾਂ, ਜਿਹੜੀ ਗੱਲ ਆ।
ਸਾਡੀ ਮਿੰਨਤੀ ਆ ਸਰਕਾਰਾਂ ਨੂੰ, ਬੇਨਤੀ ਆ ਸਾਡੀ ਵੀ ਸਾਡੇ ਨਿੱਕੇ ਨਿੱਕੇ ਬੱਚੇ ਆ, ਅਸੀਂ ਪਰਿਵਾਰ ਤੋਰਦੇ ਆ, ਸਾਡੇ ਕੋਲੇ ਹੋਰ ਕੰਮ ਵੀ ਹੈ ਨਹੀਂਗਾ।
ਇਹਦੇ ਵਿੱਚ ਸੱਪ ਵੀ ਬਥੇਰੇ ਨੇ।
ਅਸੀਂ ਬਹੁਤ ਵਧੀਆ ਮੈਸੇਜ ਦਿੱਤਾਗਾ। ਦੇਖੋ ਹਨਾ, ਤੁਹਾਡਾ ਕੰਮ ਆ ਲਾਈਕ ਤੇ ਸ਼ੇਅਰ, ਪੂਰੀ ਦੱਬ ਕੇ ਸ਼ੇਅਰ ਕਰ ਦਿਓ ਹਨਾ। ਜਿਹੜੇ ਨਰੇਗਾ ਵਾਲੇ ਨੇ ਵਿਚਾਰੇ ਬਹੁਤ ਕੰਮ ਕਰਦੇ ਨੇ, ਗਰਮੀ ਦੇ ਵਿੱਚ ਧੁੱਪੇ ਕੰਮ ਕਰਦੇ ਨੇ, ਛੋਟੇ ਛੋਟੇ ਜਵਾਕ ਘਰੇ ਛੱਡ ਕੇ ਆਉਂਦੇ ਨੇ ਹਨਾ, ਉਹਨਾਂ ਨੂੰ ਮਾੜਾ ਜਿਹਾ ਉਹਨਾਂ ਬਾਰੇ ਵੀ ਸੋਚੋ ਹਨਾ। ਜਿੰਨੀ ਸ਼ੇਅਰ ਹੋ ਸਕਦੀ ਹੈ ਵੀਡੀਓ ਗਾਹਾਂ ਉੱਪਰ ਸਰਕਾਰ ਤੱਕ ਪਹੁੰਚਾ ਦਿਓ, ਇੰਨਾ ਕੁ ਮੈਸੇਜ ਆ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਆਪਣੇ ਲਾਈਕ ਤੇ ਕਮੈਂਟ ਜ਼ਰੂਰ ਕਰੋ।
ਥੋੜਾ ਜਿਹਾ ਥਾਂ ਕੱਢਦੇ ਆ ਸਾਰੇ ਦਿਨ।
ਇਹਦੇ ਵਿੱਚ ਮੈਸੇਜ ਬਹੁਤ ਵੱਡਾ ਵੀਰੇ।
ਪੂਰਾ ਕੱਢ ਕੇ ਲਿਆਉਣੇ ਆ।
ਕਮੈਂਟ ਜ਼ਰੂਰ ਕਰੋ। ਅਸੀਂ ਆਪਣੇ ਵੀਡੀਓ ਸ਼ੂਟ ਕਰਨ ਆਏ ਸੀ, ਉੱਥੇ ਨਰੇਗਾ ਦਾ ਕੰਮ ਚੱਲ ਲੱਗਿਆ, ਚੱਲੀ ਜਾਂਦਾ ਤੇ ਅਸੀਂ ਸੋਚਿਆ ਚਲੋ ਵੀ ਇੱਕ ਨਰੇਗਾ ਵਾਲਿਆਂ ਵਾਸਤੇ ਮੈਸੇਜ ਲਈਏ ਤੇ ਭੈਣਾਂ ਨੂੰ ਪੁੱਛਿਆ ਵੀ ਕਿੰਨਾ ਟਾਈਮ ਕੰਮ ਕਰਦੇ ਹੋ। ਇੱਕ ਮਹੀਨਾ, 3 ਮਹੀਨੇ 10 ਦਿਨ ਕੰਮ ਮਿਲਦਾ ਸਾਲ ਦੇ ਵਿੱਚੋਂ, ਬਾਕੀ ਦਿਨ ਅਸੀਂ ਵਿਹਲੇ ਰਹਿੰਦੇ ਹਾਂ, ਵੀ ਮਿੰਨਤਾਂ ਕਰਦੇ ਸਾਨੂੰ ਕੋਈ ਹੋਰ ਦਿਹਾੜੀ ਲੈ ਜੇ। ਪਰ ਗਰੀਬ ਬੰਦੇ ਵਾਸਤੇ, ਜਿਹੜੇ ਪੜ੍ਹੇ ਲਿਖੇ ਨਹੀਂ, ਉਹਨਾਂ ਵਾਸਤੇ ਨਰੇਗਾ ਦਾ ਕੰਮ ਵਧੀਆ ਹੈ, ਪਰ ਉਹਨੂੰ ਦਿਹਾੜੀ ਪ੍ਰੋਪਰ ਪੂਰੀ ਮਿਲਣੀ ਚਾਹੀਦੀ ਤੇ ਪੂਰਾ ਸਾਲ ਕੰਮ ਮਿਲਣਾ ਚਾਹੀਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ।